ਜਿਹੜੀ FIR ਹੋਈ ਹੈ, ਉਹਦੇ ਵਿੱਚ ਮਨਵੀਰ ਦੀ ਸਟੇਟਮੈਂਟ ਇਹ ਆਈ ਹੈ ਕਿ ਬ੍ਰਦਰ ਨੇ ਮੈਨੂੰ ਫੋਨ ਤੇ ਦੱਸਿਆ ਸੀ। ਇਹ ਨਹੀਂ ਹੁਣ ਪਤਾ ਕਿਉਂਕਿ ਸਟੇਟਮੈਂਟ FIR ਦੇ ਵਿੱਚ ਕਲੀਅਰ ਨਹੀਂ ਹੈ। ਕਈ ਵਾਰੀ ਇਦਾਂ ਹੁੰਦਾ ਕਿ ਮੁੰਡਾ ਬੜਾ ਬੀਬਾ ਸੀ, ਹੋ ਸਕਦਾ ਕਿ ਆਪਣੀ ਇੱਜ਼ਤ ਦੇ ਡਰੋਂ ਜਾਂ ਪਤਾ ਨਹੀਂ ਕੀ ਉਹ ਦਰਦ ਵਿਚਾਰਾ ਆਪਣੇ ਮਨ ਦੇ ਵਿੱਚ ਛੁਪਾ ਕੇ ਬੈਠਾ ਸੀ। ਇੱਜ਼ਤ ਬਹੁਤ ਵੱਡੀ, ਇੱਕ ਇੱਜ਼ਤਦਾਰ ਬੰਦੇ ਵਾਸਤੇ ਇੱਜ਼ਤ ਬਹੁਤ ਵੱਡੀ ਚੀਜ਼ ਹੈ। ਜਿਹੜਾ ਬੇਅਣਕੀ ਉਹਨਾਂ ਲਈ ਇੱਜ਼ਤ ਕੁਛ ਨਹੀਂ। ਉਹ ਮੁੰਡਾ ਬਹੁਤ ਹੀ ਬੀਬਾ ਸੀ, ਇੱਜ਼ਤਦਾਰ ਘਰਾਣਾ ਇਹ। ਹੋ ਸਕਦਾ ਉਹਨੇ ਆਪਣੇ, ਉਹ ਤਾਂ ਆਪਣੇ ਪਿਓ ਅੱਗੇ ਅੱਖ ਨਹੀਂ ਸੀ ਚੁੱਕਦਾ, ਹੋ ਸਕਦਾ ਉਹਨੇ ਆਪਣੇ ਪਿਓ ਨੂੰ ਵਿਚਾਰੇ ਨੇ ਕੋਈ ਡਰਦੇ ਨੇ ਨਾ ਦੱਸਿਆ ਹੋਵੇ, ਭੈਣ ਨਾਲ ਆਪਾਂ ਸ਼ੇਅਰ ਕਰ ਲਈ। ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਵੀ ਚਲੋ ਪਾਪਾ ਹੋਰੀ ਵਾਪਸ ਆਉਣਗੇ ਤਾਂ ਆਪਾਂ ਬੈਠ ਕੇ ਗੱਲ ਕਰਾਂਗੇ। ਤੇ ਜਿਸ ਦਿਨ ਇਹ ਵਾਕਿਆ ਹੁੰਦਾ ਹੈ 28-29 ਦੀ ਰਾਤ ਨੂੰ, ਉਸ ਦਿਨ ਉਹ ਕਹਿੰਦੇ ਕਿ ਮੈਨੂੰ ਇਹਨੇ ਪਹਿਲਾਂ ਫੋਨ ਕੀਤਾ as per the statement stated in the FIR।
ਉਹਦੇ 'ਚ ਐ ਵੀ ਕਿਹਾ ਹੋਇਆ ਵੀ ਜਿਸ ਦਿਨ ਕਤਲ ਹੋਇਆ ਉਸੇ ਦਿਨ ਹੀ ਭਰਾ ਨੇ ਭੈਣ ਨਾਲ ਗੱਲ ਕੀਤੀ ਹੈ।
ਉਸੀ ਹਾਂ, ਐਗਜ਼ੈਕਟਲੀ ਉਹੀ ਗੱਲ ਕਰਦਾ ਮੈਂ। ਉਸੇ ਦਿਨ 28 ਤਰੀਕ ਨੂੰ ਉਹਨਾਂ ਨੇ ਕਿਹਾ ਵੀ ਮੈਨੂੰ ਕਾਲ ਕੀਤੀ ਇਹਨੇ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਮੈਨੂੰ ਪਤਾ ਲੱਗ ਗਿਆ, ਮੈਂ ਜਲਦੀ ਸਬੂਤ ਦੇਵਾਂਗਾ, ਮੈਂ ਜਲਦੀ ਸਬੂਤ ਦੇਵਾਂਗਾ, ਮੈਨੂੰ ਪਤਾ ਲੱਗ ਗਿਆ ਕਿ ਇਹਦੇ ਕੋਈ ਇਲਿਸਿਟ ਰਿਲੇਸ਼ਨ ਹੈਗੇ ਨੇ, ਉਹ ਰੋਂਗ ਹੈ ਤੇ ਮੈਨੂੰ ਇਹ ਰਸਤੇ ਚੋਂ ਹਟਾ ਸਕਦੇ ਆ, ਮੈਨੂੰ ਮਾਰਨ ਦੀ ਸਾਜ਼ਿਸ਼ ਮਤਲਬ ਕੀਤੀ ਜਾ ਸਕਦੀ ਤੇ ਮੈਨੂੰ ਕਦੋਂ ਵੀ ਰਸਤੇ ਦੇ ਵਿੱਚੋਂ ਹਟਾਇਆ ਜਾ ਸਕਦਾ। ਤੇ ਫਿਰ ਉਹਦੀ ਮਨਵੀਰ ਨੇ ਕਿਹਾ ਉਹਨੂੰ ਕਿ ਤੂੰ ਫਿਕਰ ਨਾ ਕਰ, ਮੈਂ ਕੱਲ੍ਹ ਹੀ ਤੇਰੇ ਕੋਲ ਪਹੁੰਚ ਜੂੰ, ਆਪਾਂ ਬੈਠ ਕੇ ਰੁਪਿੰਦਰ ਕੌਰ ਨੂੰ ਸਮਝਾਵਾਂਗੇ। ਕਈ ਵਾਰੀ ਗਲਤ ਸ਼ੱਕ ਦੇ ਆਧਾਰ ਤੇ ਰਿਸ਼ਤੇ ਵਿਗੜ ਜਾਂਦੇ ਆ।